ਪਿੰਡ ਹੈ ਤੇ ਕੀ ਗੱਲਬਾਤ ਹੋਈ ਹੈ?
ਮੇਰਾ ਨਾਮ ਲਖਵਿੰਦਰ ਸਿੰਘ ਜੀ, ਬਸਤੀ ਲਾਲ ਸਿੰਘ।
ਹਾਂਜੀ।
ਬ- ਲਾਲ ਸਿੰਘ ਮੇਰਾ ਪਿੰਡ ਹੈ ਜੀ।
ਹਾਂਜੀ।
ਅਸੀਂ ਤੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ, ਸਾਨੂੰ ਪੱਕਾ ਕੋਈ ਦਾ ਪੱਕਾ ਹੱਲ ਕਰਕੇ ਸਾਨੂੰ ਬਚਾਓ, ਸਾਨੂੰ ਨਾ ਬਰਬਾਦ ਕਰੋ। ਹਰ ਵਾਰੀ ਅਸੀਂ ਅੱਗੇ ਬਰਬਾਦ। ਜੇਕਰ ਇਹ ਆਹ ਜਿਹੜੀ ਨਲੀ ਬਣ ਚੁੱਕੀ ਆ, ਇਹ ਜ਼ਮੀਨ ਇਹ ਨਲੀ ਬਣਾ ਲਈ ਦਰਿਆ ਨੇ ਕੱਲ ਰੁੜਦਾ ਸਾਰੇ, ਤੇ ਜੇਕਰ ਇਹ ਨਲੀ ਨਹੀਂ ਕਿਸੇ ਬੰਨਿਆ ਨੋਈ ਹੋ ਕੇ ਬੰਦ ਹੁੰਦੀ, ਇੱਥੇ ਕਣਕ ਵੀ ਨਹੀਂ ਬੀਜੀ ਜਾਊਗੀ, ਝੋਨਾ ਤਾਂ ਬਚਣਾ ਹੀ ਕੀ ਆ।
ਹੁਣ ਝੋਨੇ 'ਚ ਪਾਣੀ ਆ ਗਿਆ ਕਿੰਨਾ ਕਿੰਨਾ? ਪੰਜ ਪੰਜ ਫੁੱਟ।
ਝੋਨੇ ਚਾਰ ਤੋਂ ਪੰਜ ਫੁੱਟ ਪਾਣੀ ਹੈ ਜੀ।
ਹਾਂ, ਤੇ ਕੀ ਸਰਕਾਰ ਤੋਂ ਮੰਗ ਕਰਦੇ ਹੁਣ?
ਸਰਕਾਰ ਤੋਂ ਅਸੀਂ ਮੰਗ ਕਰਦੇ ਆ, ਇਹਨੂੰ ਜਿਹੜੀ ਆ ਇੱਕ ਤਾਂ ਨੋਜ ਸਾਡੀ ਆ ਜਿਹੜੀ ਇਹ ਨੋਜ ਕੀਤੀ ਜਾਵੇ, ਇਹਨੂੰ ਬੰਨਿਆ ਜਾਵੇ, ਇੱਕ ਸਾਡੇ ਜੋ ਵੀ ਪੱਕਾ ਹੱਲ ਕੀਤਾ ਜਾਵੇ ਇਹਦਾ ਪਾਣੀ ਦਾ ਕੋਈ ਨਾ ਕੋਈ ਸਾਡਾ। ਸਾਨੂੰ ਹਰ ਵਾਰੀ ਇਹ ਬਰਬਾਦੀ ਦੇ ਮੂੰਹ ਨਾ ਘੱਲਣਾ, ਕਿਉਂਕਿ ਕਿਸਾਨ ਮੁੜ ਕੇ ਖੁਦਕੁਸ਼ੀਆਂ ਹੀ ਕਰੂ। ਕੀ ਕਰੂ ਕਿਸਾਨ? ਖੁਦਕੁਸ਼ੀਆਂ ਕਰੂ, ਆਂਦੇ ਕਰਜ਼ਾ ਕਰਜ਼ੇ ਲੋ ਹਰ ਬੰਨੋਂ ਦਿੱਤੀ ਜਾਂਦੀ, ਕੋਈ ਸਾਡੀ ਸਹੂਲਤ ਨਹੀਂ ਕਿ, ਕਿਉਂਕਿ ਕਰਜ਼ਾ ਵਿਆਜ ਹਰੇਕ ਲਿਮਟਾਂ ਵਾ ਸਾਡੀਆਂ, ਸਾਰੇ ਕੋਈ ਸਕਿਆਟੀਆਂ ਸਾਡੀਆਂ, ਤੇ ਕੋਈ ਸਕਿਆਟੀਆਂ ਲਿਮਟਾਂ ਸਾਡੀਆਂ ਡਿਫਾਲਟਰ ਹੀ ਹੋਣਗੀਆਂ। ਕੀ ਕਰਾਂਗੇ ਅਸੀਂ ਜਦੋਂ ਫਸਲ ਹੀ ਨਾ ਰਹੀ?
ਹੂੰ।
ਮੁੜ ਕੇ ਸਰਕਾਰ ਨੇ ਸਾਨੂੰ ਦੂਜੇ ਬੰਨੇ ਉਹ ਡੰਡਾ ਚੜਾਉਣਾ, ਤੁਸੀਂ ਡਿਫਾਲਟਰ ਹੁੰਦੇ ਜੋ।
ਹੂੰ।
ਮਾਰੀ ਦਾ ਕਿਸਾਨ ਡਿਫਾਲਟਰ ਹੁੰਦਾ ਵਾ।
ਪਰ ਤੁਹਾਡੀ ਮੰਗ ਇਹਨੂੰ ਬ- ਬੰਨਣਾ ਚਾਹੀਦਾ।
ਇਹਨੂੰ ਬੰਨਣਾ ਚਾਹੀਦਾ, ਬੰਨ ਕੇ ਦਰਿਆ ਦਾ ਕੋਈ ਪੱਕਾ ਹੱਲ ਕਰਨੇ ਦਾ। ਜੇ ਪਾਣੀ ਰਾਜਸਥਾਨ ਹਰਿਆਣੇ ਨੂੰ ਦੇਣਾ ਵਾ ਤੇ ਇਹਦਾ ਅਗਲੇ ਬੰਨੇ ਪੱਕਾ ਹੱਲ ਕਰਨੇ ਦਾ, ਕੋਈ ਕੋਈ ਜ਼ਮੀਨ ਐਕਵਾਇਰ ਕਰਨੇ ਨੂੰ ਕੋਈ ਨਹਿਰੀ ਰੂਪ ਦੇਣ, ਜੋ ਵੀ ਬਣਦਾ, ਜੋ ਕਿਸਾਨਾਂ ਦੀ ਜ਼ਮੀਨ ਆਉਂਦੀ ਵਿੱਚ ਉਹਨੂੰ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ, ਚਾਹੇ ਉਹਨਾਂ ਨੂੰ ਬਾਹਰ ਕਿਤੇ ਜ਼ਮੀਨ ਲੈ ਕੇ ਦਿੱਤੀ ਜਾਵੇ, ਜੋ ਵੀ ਚੀਜ਼ ਉਹਨਾਂ ਕਰਨ।
ਕਿਹੜਾ ਪਿੰਡ?
ਮੇਰਾ ਨਾਮ ਦੇਸਾ ਸਿੰਘ ਹੈ ਜੀ, ਪਿੰਡ ਘੜੁੰਮ।
ਕੀ ਚੱਕਰ ਇਹ ਹੋਇਆ ਜੀ ਸਾਰਾ ਪਾਣੀ ਜਿਹੜਾ ਪੰਜ ਪੰਜ?
ਇਹ ਬਿਨਾਂ ਰੱਟ ਤੋਂ ਮਹਿਕਮੇ ਨੇ ਕੱਲ ਪਾਣੀ ਛੱਡ ਕੇ ਤੇ ਸਾਡਾ ਨੁਕਸਾਨ ਕੀਤਾ।
ਅੱਛਾ।
ਸਾਡੀ ਤੇ ਇਹੀ ਪ੍ਰਸ਼ਾਸਨ ਤੋਂ ਮੰਗ ਆ ਵੀ ਆ ਜਿਹੜੀ ਸਾਡੀ ਨੋਚ ਆ ਨਾ, ਅਸੀਂ ਇਹ ਨਹੀਂ ਆਂਦੇ ਸਾਨੂੰ ਪੱਥਰ ਲਾ ਕੇ ਬੰਨ੍ਹ ਕੇ ਦਿਓ, ਆ ਦੋ ਸੌ ਫੁੱਟ ਟੋਟਾ ਸਾਡਾ ਬੰਨ੍ਹ ਦੇਣ ਤੇ ਸਾਡੀ ਇੰਨੀ ਸ਼ਾਬਾਸ਼ ਹੈ, ਧੰਨਵਾਦ ਕਰਾਂਗੇ ਸਰਕਾਰ ਦਾ, ਨਹੀਂ ਤਾਂ ਸਾਡੀ ਬਰਬਾਦੀ ਆ।
ਹੂੰ, ਪਾਣੀ ਆ ਗਿਆ।
ਪਾਣੀ ਆ ਗਿਆ, ਤੁਹਾਡੇ ਸਾਹਮਣੇ ਖਲੋਤਾ, ਇੱਧਰ ਵੀ ਵੇਖ ਲਓ, ਇੱਧਰ ਵੀ ਵੇਖ ਲਓ, ਤੇ ਕਣਕ ਦੀ ਵੀ ਕੋਈ ਆਸ ਨਹੀਂ ਹੈਗੀ।
ਹੂੰ। ਹੂੰ।
ਇਹ ਤਾਂ ਅਸੀਂ ਤਾਂ ਸਰਕਾਰਾਂ ਨੂੰ ਜਿਹੜੀਆਂ ਹਰਿਆਣੇ ਨੂੰ ਪਾਣੀ ਦੇਣ ਤੋਂ ਰੋਂਦੀਆਂ ਫਿਰਦੀਆਂ, ਹੁਣ ਮਾਰਨ ਮਗਰੋਂ ਲੈ- ਲੈਣ। ਜਿਹੜੇ ਲੋਕ ਡੱਕਦੇ ਜੂ ਅਸਲ ਵਿੱਚ ਨਿਗਰ ਨਹੀਂ ਨਹਿਰ ਨਿਗਰ ਦੇਣੀ, ਉਹ ਹੁਣ ਕੇ ਸਾਡੇ ਆਣ ਕੇ ਸਾਰ ਤਾਂ ਲੈਣ ਵੀ ਅੱਜ ਇੱਧਰ ਬਰਬਾਦੀ ਆਣ ਕੇ ਹੁੰਦੀ ਆ, ਵੀ ਇਹਨਾਂ ਲੋਕਾਂ ਦੀ ਆਣ ਕੇ ਮਦਦ ਹੀ ਕਰ ਦਈਏ।
ਆ ਉਧਰ। ਹੂੰ।
ਕੋਈ ਦੋ ਦੋ ਸੌ ਰੁਪਈਆ ਸੌ ਸੌ ਦੇ ਕੇ ਤੇ ਕਰਕੇ ਮਦਦ ਕਰਦੀ ਹੈ ਕਿਸੇ ਦਾ, ਕੋਈ ਚਾਹ ਮਿੱਠਾ ਹੀ ਆ ਜਾਏ ਖਾਣ ਨੂੰ, ਕਿ ਆਪਦਾ ਜਵਾਕ ਹੀ ਪਾਲ ਲੈਣ।
ਹੂੰ।
ਬੱਚਿਆਂ ਦੀਆਂ ਫੀਸਾਂ ਸਕੂਲਾਂ 'ਚ ਦੇਣ ਵਾਲੀਆਂ ਲੋਕਾਂ ਦੀਆਂ, ਸਾਡੀਆਂ ਖੁਦ ਦੀਆਂ ਆਪਦੀਆਂ, ਬੱਚਿਆਂ ਛੋਟਾ ਗਰੁੱਪ ਤਾਂ ਫੀਸ ਰੋਜ਼ ਮੰਗਦਾ, ਤੇ ਦਈਏ ਤੇ ਦਈਏ ਕਿੱਥੋਂ? ਦੇਣੀ ਤਾਂ ਜ਼ਿਮੀਂਦਾਰ ਨੇ ਫਸਲ ਤੋਂ ਹੀ ਆ, ਜਦੋਂ ਫਸਲ ਹੀ ਨਹੀਂ ਹੈਗੀ ਤਾਂ ਦੇਵੇ ਕਿੱਥੋਂ?
ਹੂੰ। ਠੀਕ।
ਸਾਡੀ ਤੇ ਪੁਰਜ਼ੋਰ ਅ, ਮੰਗ ਆ ਸਰਕਾਰ ਤੋਂ ਵੀ ਆਹ ਦੋ ਸੌ ਫੁੱਟ ਸਾਡਾ ਸਾਡਾ ਟੋਟਾ ਜਿਹੜਾ ਪੱਥਰ ਲਾ ਕੇ ਨਹੀਂ ਬੰਨਣੀ ਤੇ ਬੈਗ ਲਾ ਕੇ ਬੰਨ੍ਹਦੇ ਨੇ ਇਹਨੂੰ।
ਤੇ ਹਾਂ ਹੀ ਬਾਜੀ।
ਅਸੀਂ ਬਚ ਗਏ ਇਹਦੇ ਨਾਲ, ਬਚਦਾ ਨਹੀਂ ਤੇ ਸਾਡੀ ਬਰਬਾਦੀ ਹੈ, ਭਾਵੇਂ ਅੱਜ ਮਰ ਜਾਈਏ ਭਾਵੇਂ ਕੱਲ ਮਰ ਜਾਈਏ, ਇਹਦੀ ਜ਼ਿੰਮੇਵਾਰ ਸਰਕਾਰ ਆ।
ਠੀਕ। ਠੀਕ।
ਸਿੰਘ ਵਾਲੀ।
ਤੇ ਕੀ ਚੱਕਰ ਇਹ ਹੋਇਆ ਅੱਜ?
ਚੱਕਰ ਜੀ ਹੁਣ ਇਹ ਆ ਵੀ ਅਸੀਂ ਬੰਨ ਬੰਨ੍ਹਦੇ ਰਹੇ ਆ ਤੇ ਇਹਨਾਂ ਪਾਣੀ ਤੇਜ਼ ਕਰਤਾ, ਸਾਨੂੰ ਪਤਾ ਨਹੀਂ ਲੱਗਾ।
ਹਾਂ।
ਉੱਥੋਂ ਬੰਨ ਜਿਹੜਾ ਅਸੀਂ ਵਸਤ ਨਾਲ ਬੱਧਾ ਉਹ ਟੁੱਟ ਗਿਆ ਵਾ ਤੇ ਗਾੜੀ ਸੱਤ ਅੱਠ ਸੌ ਏਕੜ ਜਿਹੜਾ ਝੋਨਾ ਸਾਡਾ ਬਸਤੀ ਲਾਲ ਸਿੰਘ ਵਾਲੀ ਤੋਂ ਲੈ ਕੇ ਕੁੱਤੀ ਵਾਲੇ ਤੱਕ ਉਹ ਸਾਰਾ ਸਾਡਾ ਤਬਾਹ ਹੋ ਗਿਆ। ਜੇਕਰ ਇਹ ਨੋਜ ਵੱਜ ਜਾਂਦੀ ਆ, ਪਾਣੀ ਸੁੱਕ ਕੇ ਸਾਡੇ ਝੋਨੇ ਵੱਜ ਜਾਣਗੇ। ਜੇ ਨਹੀਂ ਇਹ ਬੰਨ੍ਹਦਾ ਪ੍ਰਸ਼ਾਸਨ ਸਾਡੀ ਤੇ ਫਿਰ ਸਾਡੀ ਬਵਾਸ ਹੋ ਗਈ ਆ।
ਹੂੰ।
ਤੇ ਫਿਰ ਗਾਂਹ ਝੋਨੇ ਲਾਉਣ ਜੋਗੀ ਸਿਸਟਮ 'ਚ?
ਝੋਨੇ ਲਾਉਣ ਜੋਗੇ ਛੱਡ ਕੇ ਕਣਕ ਵੀ ਨਹੀਂ ਗੀ ਬੀਜੀ ਜਾਣੀ ਸਾਡੇ ਤੋਂ।
ਹੂੰ।
ਫੇਰ ਅਸੀਂ ਕਰਾਂਗੇ ਕੀ? ਜਿਨ੍ਹਾਂ ਤੋਂ ਫੜ ਫੜ ਪੈਸੇ ਲਾਏ, ਉਹਨਾਂ ਦਾ ਆਖਣਾ ਸਾਨੂੰ ਪੈਸੇ ਦਿਓ। ਜਿਹੜੇ ਅਸੀਂ ਡੇਢ ਡੇਢ ਕਿੱਲੇ ਵਾਲੇ, ਅਸੀਂ ਪੈਸੇ ਕਿੱਥੋਂ ਦੇਣੇ ਆ? ਸਾਡਾ ਤਾਂ ਘਰ ਦਾ ਗੁਜ਼ਾਰਾ ਨਹੀਂ ਹੋਣ ਦਾ ਇਹਨਾਂ ਝੋਨਿਆਂ ਦੇ। ਮੈਂ ਤਾਂ ਦੋ ਸਾਲਾਂ ਹੀ ਝੋਨਾ ਲਾਇਆ ਵਾ। ਜਿਹੜੇ ਪਿੱਛੇ ਲੋਕਾਂ ਦੇ ਦੇਣ ਵਾਲੇ, ਉਹ ਤਾਂ ਰੁਪਈਆ ਰੁਪਈਆ ਲੱਥਾ ਨਹੀਂ ਗਾ, ਤੇ ਕਰੀਏ ਕਿੱਥੇ ਜਾਈਏ? ਜੇ ਸਾਡੀ ਨੋਜ ਵੱਜਦੀ ਆ ਤਾਂ ਸਾਡਾ ਬਚਾਅ ਹੁੰਦਾ, ਨਹੀਂ ਸਾਡਾ ਕੋਈ ਬਚਾਅ ਨਹੀਂ।
ਠੀਕ ਹੈ ਸਾਰੀ।
ਮੈਂ ਹੈਗਾ ਜੱਜ ਸਿੰਘ, ਪੰਚਾਇਤ ਮੈਂਬਰ ਪਿੰਡ ਘੜੰਮ।
ਹਾਂਜੀ ਹਾਂਜੀ।
ਅਸੀਂ ਤੇ ਬੇਨਤੀ ਕੀਤੀ ਹੈ ਕਿ ਡੀਸੀ ਸਾਹਿਬ ਨੂੰ ਵੀ ਆਹ ਡੇਢ ਸੌ ਫੁੱਟ ਸਾਡਾ ਟੋਟਾ ਬੰਦ ਹੋ। ਡੀਸੀ ਸਾਹਿਬ ਨੇ ਸਾਡੀ ਗੱਲ ਮੰਨੀ ਆ ਵੀ ਡੇਢ ਸੌ ਫੁੱਟ ਮੌਕੇ ਤੇ ਆਇਆ, ਉਹਨੇ ਅਕਸਰ ਸਾਹਿਬ ਨੂੰ ਕਿਹਾ ਵੀ ਇਹ ਡੇਢ ਸੌ ਫੁੱਟ ਬੰਦ ਹੋ, ਪਰ ਐਸਡੀਓ ਨੇ ਸਾਡੇ ਪੈਰ ਨਹੀਂ ਇੱਥੇ ਲੱਗਣ ਦਿੱਤੇ। ਉਹਦਾ ਉਹਦੇ ਕੋਲੋਂ ਖਰਚਾ ਕਰਕੇ ਤੁਸੀਂ ਬੰਨ ਲਓ। ਦੱਸੋ, ਅਸੀਂ ਨੇ ਅੱਗੇ ਹੜ੍ਹ ਪੀੜਤ ਹੈਗੇ, ਫਸਲਾਂ ਸਾਡੀਆਂ ਮਾਰੀਆਂ ਜਾਂਦੀਆਂ, ਖਾਲਸਾ ਏਡ ਨੇ ਸਾਡੀਆਂ ਪੱਧਰ ਕੀਤੀਆਂ ਤੇ ਮਹਾ ਅਸੀਂ ਦੋ ਦੋ ਕਿੱਲੇ ਸਾਡੀ ਜ਼ਮੀਨ ਵਾ। ਸਾਡੇ ਬੇਸ਼ੱਕ ਆਧਾਰ ਕਾਰਡ ਲੈ ਕੇ ਚੈੱਕ ਕਰ ਲਓ ਸਾਡੇ ਕੋਲ ਕਿੰਨੀ ਕੁ ਜਾਇਦਾਦ ਆ, ਪਰ ਐਸਡੀਓ ਸਾਹਿਬ ਕਹਿੰਦਾ ਉਹਦੇ ਕੋਲੋਂ ਪੈਸੇ ਜੇਬ ਚੋਂ ਲਾਓ, ਸਰਕਾਰ ਨਹੀਂ ਪੈਸੇ ਲਾ ਸਕਦੀ। ਤੇ ਕੱਲ ਮੰਤਰੀ ਸਾਹਿਬ ਦਾ ਮਿੰਨਤ ਤਰਲਾ ਵੀ ਕੀਤਾ, ਉਹਨੇ ਫੋਨ ਕੀਤਾ ਅਕਸਨ ਸਾਹਿਬ ਨੂੰ ਵੀ ਇਹਨਾਂ ਦਾ ਟੋਟਾ ਬੰਨ੍ਹਦੇ, ਅੱਠ ਸੌ ਕਿੱਲਾ ਤਬਾਹ ਹੁੰਦਾ। ਤੇ ਅਕਸਨ ਸਾਹਿਬ ਉਹਦਾ ਕੋਈ ਨਹੀਂ, ਬੰਨ ਦਿੰਦੇ ਆ। ਸ਼ਾਮੀ ਬਾਈ ਜੇਸੀਬੀ ਮੰਗੀ ਤੇ ਉਹ ਵੀ ਨਹੀਂ ਦਿੱਤੀ ਸਾਨੂੰ ਅਕਸਨ ਸਾਹਿਬ ਨੇ।
ਤੇ ਬਾਅਦ ਚ ਪਾਣੀ ਆ ਗਿਆ?
ਬਾਅਦ 'ਚ ਪਾਣੀ ਸੱਤ ਵਜੇ ਬੰਨ ਟੁੱਟ ਗਿਆ ਉੱਥੋਂ ਜਿਹੜਾ ਆਰਜੀ ਅਸੀਂ ਬੱਧਾ ਸੀ। ਉਹ ਕੱਲ ਪਰਸੋਂ ਦੇ ਬੰਦੇ ਸਾਡੇ ਲੱਗੇ, ਅਕਸਨ ਸਾਹਿਬ ਨੂੰ ਇਹ ਦੱਸਿਆ ਵੀ ਆ, ਵੀਡੀਓ ਵੀ ਘੱਲੀਆਂ, ਵੇਖੋ ਕਿੰਨੀ ਜਨਤਾ ਸਾਡੀ ਲੱਗੀ ਆ ਉਹ ਬੰਨਣ ਵਾਸਤੇ।
ਪਾਣੀ ਸਾਰਾ। ਹੂੰ।
ਤੇ ਪਰ ਇੱਥੇ ਸਾਡੇ ਕੋਲ ਕੋਈ ਨਹੀਂ ਪਹੁੰਚਿਆ, ਨਾ ਤੋੜੇ ਲੈ ਗਏ ਨਾ ਕੋਈ ਨਹੀਂ। ਕੱਲ ਸ਼ਾਮੀ ਵੇਰ ਕੇ ਟੁੱਟ ਗਿਆ ਬੰਨ।
ਅੱਛਾ ਜੀ।
ਆਰਜੀ ਬੰਨ ਜਿਹੜਾ ਅਸੀਂ ਬੱਧਾ ਸੀ।
ਤੇ ਕਿੰਨੀ ਏਕੜ ਫਸਲ ਜਿਹੜੀ ਅੱਗੇ?
ਅੱਠ ਸੌ ਏਕੜ ਸਾਡੀ ਤਬਾਹ ਹੋ ਗਈ, ਪੰਜ ਪੰਜ ਫੁੱਟ ਪਾਣੀ ਖੜਾ। ਜੇ ਆ ਡੇਢ ਦੋ ਸੌ ਫੁੱਟ ਨਹੀਂ ਵੱਜਦਾ ਤੇ ਵਿੱਚੇ ਹੀ ਝੋਨਾ ਗਲ ਕੇ ਮੁਸ਼ਕ ਵੱਜਣਾ ਝੋਨੇ ਦਾ।
ਤੇ ਇਹ ਇਹ ਕਿਹੜੇ ਕਿਹੜੇ ਪਿੰਡ ਆਏ ਇਹ 'ਚ?
ਪਿੰਡ ਲਾਲਸਾ ਵਾਲੀ ਬਸਤੀ, ਘੜੁੰਮ, ਕੁੱਤੀ ਵਾਲਾ।
ਠੀਕ।